रेडी मेहंदी दुकान ਤੇ ਲੱਖਾਂ ਦੀਆਂ ਜੀਨਸ ਜੈਕਟਸ ਅਤੇ ਹਜ਼ਾਰਾਂ ਰੁਪਏ ਲੈ ਕੇ ਉਡੇ ਚੋਰ ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ ਤਾਜ਼ਾ ਘਟਨਾ ਵਿਕਸ਼ਿਤ ਸ਼ਹਿਰ ਦੇ ਵਿਵੇਕਾਨੰਦ ਸਕੂਲ ਨੇੜੇ ਸਥਿਤ ਇੱਕ ਰੈਡੀमेड ਦੀ ਦੁਕਾਨ ਤੇ ਚੋਰਾ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕੋਸ਼ਾਕ ਰੈਡੀमेड ਨਾਮ ਦੀ ਦੁਕਾਨ ਦੇ ਤਾਲੇ ਤੋੜ ਕੇ ਚੋਰ ਹਜ਼ਾਰਾਂ ਦੀ ਨਗਦੀ ਤੇ ਲੱਖਾਂ ਦਾ ਕਪੜਾ ਜਿਨ੍ਹਾਂ ਵਿੱਚ ਉਹ ਜੀਨਸ ਅਤੇ ਜੈਕਟਸ ਵੀ ਸ਼ਾਮਿਲ ਹਨ ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ ਮੈਨੂੰ ਸਵੇਰੇ ਫੋਨ ਆਇਆ ਸੀ 7:30 ਵਜੇ ਦੇ ਆਸ-ਪਾਸ ਤੇਰੀ ਦੁਕਾਨ ਦਾ ਸ਼ਟਰ ਟੁੱਟੇ ਰਾਇਆ ਫਿਰ ਮੇਰੇ ਲਾਗੇ ਦੋਸਤ ਆ ਮੌਨ ਨੂੰ ਫੋਨ ਕੀਤਾ ਉਹ ਆਏ ਪਹਿਲੇ ਮੇਰੇ ਤੋਂ ਪਹਿਲੇ ਫਿਰ ਮੈਂ ਆਇਆ ਦੇਖਿਆ ਤੇ ਸ਼ਟਰ ਟੁੱਟੇ ਰਿਆ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਨੂੰ ਸਾਰਾ ਲੈ ਗਏ ਆ ਨੁਕਸਾਨ ਭਾਜੀ ਜੈਕਟਾਂ ਹਜੇ ਨਵੀਆਂ ਹੀ ਦੀਆਂ ਸੀ 4-5-5 ਲਫਾਫੇ ਸੀ ਹਾਂ ਜੋ ਖੋਲੀਆਂ ਵੀ ਨਹੀਂ ਸੀ ਬਾਕੀ ਜਿਹੜਾ ਓਪਨਲੀ ਸਮਾਨ ਸਾਰਾ ਜਿੰਨਾ ਜੁਨਾ ਐਕਸੈਸਰੀ ਸਾਰਾ ਕੁਝ ਲੈ ਗਏ ਆ ਬਾਕੀ ਹਜੇ ਮੈਂ ਦਿਖ ਰਿਹਾ ਹਾਂ ਅੰਦਾਜ਼ਾ ਭਾਜੀ ਹਜੇ ਤੇ ਕੁਝ ਕਹਿ ਨਹੀਂ ਸਕਦੇ ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ ਉਹਦਾ ਜਿਹੜਿਆ ਜੈਕਟਾਂ ਵਾਲੇ ਲਪਾਫੇ ਹੀ ਉਹ 1.5-2 ਲੱਖ ਦੇ ਹੈਗੇ ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦਿਖਦੇ ਪਿਓ ਸਾਰਾ ਪੈਂਟਾ ਪੁੰਟਾ ਵੱਡੇ ਜੈਕਟਾਂ ਟਰੈਕਸੂਟ ਐਕਸੈਸਰੀ ਵਗੈਰਾ ਸਾਰੇ ਪਰਸ ਕੋਸ ਸਾਰੇ ਛੋਟੀਆਂ ਚੀਜ਼ਾਂ ਸਾਰੇ ਕੁਝ ਲੱਗਦੇ ਆ ਪੁਲਿਸ ਉਹ ਗੇਹੀ ਭਾਜੀ ਆਏ ਆ ਉਹ ਦੇਖ ਕੇ ਤੇ ਚਲੇ ਗਏ ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ ਮੈਂ ਤਾਨਾ ਕਿ ਭਾਜੀ ਕੈਮਰੇ ਕੂਮਰੇ ਚੈੱਕ ਕਰਵਾਉਣ ਪੁਲਿਸ ਵਾਲੇ ਜਿੱਡੇ ਲਾਗੇ ਲੱਗੇਦੇ ਆ ਸਕੂਲਾਂ ਸਕਾਲਾਂ ਦੇ ਮੇਰੇ ਨਾਲ ਲੱਗੇਦੇ ਸਾਰੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਉਹ ਭਰਿਆ ਜਾਏ ਕੀ ਸਰਟੀਫਿਕੇਟ ਤੋੜਿਆ ਕਿੱਦਾਂ ਤੋੜਿਆ ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਈ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਰਿਆ ਮਤਲਬ ਤੇ ਇਹ ਸ਼ੀਸ਼ੇ ਦਾ ਲੋਕ ਹੀ ਹੈ ਇਹ ਟੁੱਟੇ ਰਿਆ ਬਾਕੀ ਜਿਹੜੇ ਲੋਕ ਨਹੀਂ ਟੁੱਟੇ ਰੇ ਉਹਨਾਂ ਦੇ ਸ਼ਟਰ ਦੀ ਸਾਈਡ ਤੋਂ ਤੋੜੇ ਰਿਆ ਤੇ ਉਹ ਅੰਦਰ ਵੜੇਦੇ ਆ ਬਾਕੀ ਅੰਦਰ ਲਾਈਟਾਂ ਲੂਈਟਾ ਜਗੇਦੇ ਪੱਖੇ ਪੂਖੇ ਸਾਰੇ